ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ। ਜਿਹੜੀਆਂ ਜ਼ਿਆਦਤੀਆਂ, ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਹੇ ਆ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ, ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸਰਾਜ ਜੀ, ਹੰਸਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ, ਇੱਕ ਫੋਨ ਕਰ ਦੇਣਾ। ਤੁਹਾਨੂੰ ਹੁਣ ਕੋਈ ਗਾਲ ਕੱਢੇ, ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ।
ਨੰਬਰ ਮੇਰਾ ਹਾਂ, ਨੰਬਰ ਮੇਰਾ
ਉਹਨਾਂ ਨੂੰ ਕਹੋ, ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾਲਿਆਂ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ, ਹੋਰ ਖਾਂਦੇ ਡਾਂਗਾਂ। ਹੈਂ? ਇਹ ਤੇ ਮੇਰੇ ਸਾਂਭੇ ਹੋਏ ਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ। ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਠੀਕ ਹੈ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ।
ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ।
ਇਹੋ ਹੀ ਤਰੀਕਾ, ਇਹੋ ਹੀ ਤਰੀਕਾ ਹੈ।
ਬਸ।
ਇਹੋ ਹੀ ਤਾਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ। ਇਹ ਬਣਨੇ ਆ ਕਾਨੂੰਨ, ਦੇਖ ਲਿਓ।
ਠੀਕ।
ਇਹ ਬਣ ਕੇ ਰਹਿਣੇ ਆ।
ਸੋ ਕਹਿ ਤਾ, ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ, ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ इन्हीं की कृपा से सजे हम हैं। ਉਹਨਾਂ ਨੇ ਇਹ ਵੀ ਕਿਹਾ ਸੀ, इन्हीं सिखों को मैं पातशाही दूंगा। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ।
ਵਾਹ ਜੀ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ।
ਸ਼ੁਕਰ, ਸ਼ੁਕਰ।
ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।